ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਕੋਟ ਕਰੋੜ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਬਣ ਜਰਸੀ ਜੀ, ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਆ, ਤੇ ਇੱਕ ਤੋਕੜ HF ਲੈ ਕੇ ਆਏ ਆ। ਸਪੈਸ਼ਲ ਬੇਨਤੀ ਹੈ, ਜੇ ਕੋਈ ਗੱਬਣ ਪਸ਼ੂ ਹੁੰਦਾ ਤਾਂ ਆਪਦੇ ਥਣ ਪਾਸ ਕਰ ਲਿਆ ਕਰੋ, ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਮਿਲਕਿੰਗ ਕਰ ਲਿਆ ਕਰੋ। ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਮੇਰਾ ਨਾਮ ਮਨਦੀਪ ਸਿੰਘ ਹੈ, ਡੇਅਰੀ ਵਾਲਾ।
ਹਾਂਜੀ, ਪਿੰਡ ਜੀ?
ਹਾਂਜੀ, ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
98550 ਜੀ 68001।
ਠੀਕ ਹੈ ਜੀ।
ਹਾਂਜੀ।
ਦੋ ਨਗ ਆ ਜੀ ਅੱਜ?
ਦੋ ਨਗ, ਹਾਂਜੀ ਵੀਰੇ।
ਠੀਕ ਹੈ ਵੀਰੇ, ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਵੀਰੇ ਦੂਜਾ ਸੂਆ ਓਰੀਜਨਲ। ਹਜੇ ਕੰਨੀਆਂ ਦੇ ਦੰਦ ਖੜੇ ਆ ਜੀ ਉਵੇਂ।
ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਪਹਿਲਾਂ ਇਹਨਾਂ ਨੇ ਬਾਈ 22-23 ਕਿਲੋ ਦੁੱਧ ਦਿੱਤਾ ਜੀ।
ਖੁੱਲਾ ਹੀ ਦਿੱਤਾ ਜੀ।
ਖੁੱਲਾ ਹੀ ਦਿੱਤਾ ਜੀ, ਘਰ ਦੀ ਵੈੜ ਹੈ ਜੀ ਤੋਂ ਲਈ ਆਪਾਂ।
ਠੀਕ ਹੈ ਜੀ।
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਫੁੱਲ ਗਾਰੰਟੀ ਹੈ ਜੀ, ਭੂਰ ਛਿੱਟੇ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ। ਕਿੰਨੇ ਦਿਨ ਲੈਂਦੀ ਹਜੇ?
ਸਾਰੇ ਕਾਸੇ ਦੀ। ਤੇ ਬਾਈ ਮਾਲਕਾਂ ਦੇ ਮੁਤਾਬਕ ਤਾਂ ਉਹਨਾਂ ਨੇ ਕਿਹਾ ਜੀ ਹਫ਼ਤਾ ਲੈ ਜੂਗੀ, ਪਰ ਆਪਾਂ ਬਾਹਲੇ ਨਹੀਂ ਕਹਿੰਦੇ ਕਿ 3-4 ਦਿਨ ਲੈ ਜੂਗੀ।
ਠੀਕ ਹੈ ਜੀ। 3-4 ਦਿਨ ਖੁੱਲੇ ਲੈ ਜੀ।
ਹਾਂਜੀ, ਖੁੱਲੇ ਲੈ ਜੂ।
ਠੀਕ ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਤੇ ਥਣ ਚੰਗਾ ਲੱਗਾ ਜੀ ਇਹਨੂੰ ਮੁੱਠੀ ਵਾਲਾ।
ਸੋਹਣੀ ਜਰਸੀ ਜੀ ਪੰਜਾਬ ਵਾਲੀ।
ਹਾਂਜੀ, ਥਣ ਬਹੁਤ ਸੋਹਣਾ ਲੱਗਾ ਜੀ।
ਬਾਕੀ ਹਵਾਨੇ ਦੀ ਫਿਟਨੈਸ ਚੈੱਕ ਕਰੋ, ਥਣ ਪੂਰਾ ਕੱਲਾ ਕੱਲਾ ਨਿਖੜਵਾ ਤੋਰਦੀ ਵੀਰੇ ਨਾਲ ਦੀ ਨਾਲ।
ਹਾਂਜੀ
ਇਹ ਕਾਫੀ ਕਲਰ 'ਚ ਜਰਸੀ ਆ ਜਾਂਦੀ ਹੈ ਜੀ, ਗਰਮੀਆਂ ਦਾ ਤੋਹਫਾ। ਤਿਆਰੀ ਤੁਸੀਂ ਖੁਦ ਹੀ ਦੇਖ ਸਕਦੇ ਹੋ ਜੀ। ਅੱਗੇ ਨੂੰ ਵੀ ਹਵਾਨੇ ਦੀ ਧੱਕ ਚੰਗੀ ਆ, ਬੈਕ ਸਾਈਡ ਨੂੰ ਵੀ ਚੰਗੀ ਆ, ਬਾਕੀ ਸੰਭੀ ਭਲੀ ਚੰਗੀ ਆ। ਬਾਈ ਕਹਿੰਦਾ, ਮਾਲਕਾਂ ਨੇ ਦੱਸਿਆ ਕਿ 22-23 ਕਿਲੋ ਖੁੱਲਾ ਹੀ ਚੋਇਆ ਵਾ, ਖਾਸ ਬੰਦਿਆਂ ਤੋਂ ਹੀ ਆਈ ਹੈ ਜੀ, ਮੋੜ ਲਿਆਈ ਵੀਰੇ। ਪਰ ਜਿਹੜੇ ਹਿਸਾਬ ਨਾਲ ਤਿਆਰੀ ਹੈ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ, ਦਿੱਤਾ ਹੋਊਗਾ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦਾ, ਸਾਂਭ ਸੰਭਾਲ ਦਾ ਜੀ, ਤੁਸੀਂ ਕਿੰਨਾ ਚੋ ਸਕਦੇ ਆ ਜੀ, ਪਰ ਦੁੱਧ ਕਰਮ ਵਾਲੀ ਦੇਊਗੀ ਸੰਘਣਾ ਜਮਾ, ਫੈਟ ਆਊਗੀ ਚੰਗੀ। ਹਵਾਨਾ ਤੁਹਾਨੂੰ ਨੇੜੇ ਤੋਂ ਇੱਕ ਵਾਰੀ ਫੇਰ ਦਰਸ਼ਨ ਪਵਾ ਦਾਂਗੇ ਜੀ। ਗਿੱਠ ਵਾਂਗੂ ਤਾਂ ਹਵਾਨਾ ਬੈਕ ਸਾਈਡ ਨੂੰ ਫਿਰਦਾ ਤੇ ਮੂਹਰਲੇ ਥਣ ਤੋਂ ਵੀ ਗਿੱਠ ਵਾਂਗੂ ਅੱਗੇ ਨੂੰ ਫਿਰਦਾ। ਅਗਾੜੀ 'ਚ ਵੀ ਕਰਮ ਵਾਲੀ ਦੇ ਦੁੱਧ ਪੂਰਾ ਚੰਗਾ ਹੋਊਗਾ। ਮੇਨ ਗੱਲ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਠੰਡੀ ਸੀਲ ਦੀ ਗਾਰੰਟੀ ਆ, ਭਾਰ ਪਿੱਛੇ ਦੀ ਵੀ ਗਾਰੰਟੀ ਆ ਜੀ।
ਹਾਂਜੀ ਹਾਂਜੀ, ਸਾਰੀ ਟੋਟਲ ਗਾਰੰਟੀ ਹੈ, ਅਗਲੇ ਦੇ ਘਰ ਤੱਕ ਦੀ ਵੀ ਗਾਰੰਟੀ ਆਪਣੀ।
ਠੀਕ ਹੈ ਵੀਰੇ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ।
ਹਾਂਜੀ ਵੀਰੇ, ਇਹਦਾ ਲੈਣ ਦੇਣ ਆਪਾਂ 85,000 ਰੁਪਏ ਕਰਾਂਗੇ।
ਹੋ ਜੂ ਮਾਨਤਾਨ ਜੀ?
ਜ਼ਰੂਰ ਹੋਊਗਾ ਵੀਰੇ।
ਠੀਕ ਹੈ ਜੀ।
ਬਾਕੀ ਇਹਦੇ ਭੂਰ ਛਿੱਟੇ ਦੀ, ਥਣਾਂ ਦੀ, ਕੋਈ ਹਿੱਲਣ ਹਿਲਾਉਣ ਦੀ, ਸਾਰੇ ਕਾਹੇ ਦੀ, ਦੂਜੇ ਸੂਏ ਦੀ ਸਾਰੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਹੈ ਵੀਰੇ।
ਚੰਗਾ ਟੀਕਾ ਲੱਗਾ ਇਹਦੇ ਅੱਗੇ।
ਠੀਕ ਹੈ ਜੀ।
ਹਾਂਜੀ ਵੀਰੇ।
85,000 ਰੁਪਿਆ ਡਿਮਾਂਡ ਆ, ਉਹਦੇ ਚੋਂ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਸੀਮਨ ਵੀ ਇਹਦੇ ਚੰਗਾ ਲੱਗਿਆ ਵਾ ਜੀ, ਉਹ ਤੁਸੀਂ ਬਾਈ ਕੋਲੋਂ ਕਨਫਰਮ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
2 ਨੰਬਰ ਵੀਰੇ ਤੋਕੜ ਵੈੜ, ਸੂਆ ਕਿੰਨਵਾਂ ਜੀ?
ਹਾਂਜੀ ਵੀਰੇ, ਦੂਜਾ ਸੂਆ ਇਹ।
ਠੀਕ ਹੈ ਜੀ।
ਹਾਂਜੀ।
ਇਸ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਇਹਨੂੰ ਬਾਈ ਉਹਨਾਂ ਮੁਤਾਬਕ 2-3 ਮਹੀਨੇ ਸੂਈ ਨੂੰ ਹੋ ਗਿਆ ਵੀਰੇ।
ਠੀਕ ਹੈ ਜੀ।
ਕੋਈ ਕਹਿੰਦਾ ਮਹੀਨਾ ਖੰਡ ਹੋਇਆ, ਟੀਕੇ ਭਰਾਈ ਨੂੰ ਹੋਇਆ, ਪਰ ਆਪਾਂ ਖਾਲੀ ਮੰਨ ਕੇ ਦੇਵਾਂਗੇ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਦੇ ਥੱਲੇ ਹੈਗਾ ਬਈ 8-9 ਕਿਲੋ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਬਾਈ, ਦੋ ਟਾਈਮ ਆਪਦੀ ਚੋ ਕੇ ਲੈ ਜਾਵੇ।
ਠੀਕ ਹੈ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਵੀ ਗਾਰੰਟੀ, ਭੂਰ ਛਿੱਟੇ ਦੀ ਗਾਰੰਟੀ, ਹਰੇਕ ਚੀਜ਼ ਦੀ ਗਾਰੰਟੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ ਵੀਰੇ।
ਦੁੱਧ ਨੈਟ 9 ਕਿਲੋ ਜੀ?
9 ਕਿਲੋ। ਹਾਂਜੀ।
9 ਕਿਲੋ ਜੀ। 9 ਕਿਲੋ ਦੁੱਧ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੋ ਜੀ। ਇੱਕ ਮਹੀਨਾ ਬਾਈ ਦੱਸਦਾ ਕਿ AI ਨੂੰ ਸਮਾਂ ਹੋ ਗਿਆ ਮਾਲਕਾਂ ਦੇ ਦੱਸਣ ਮੁਤਾਬਕ, ਪਰ ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ। ਸੋਹਣੀ HF, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ, ਸੋਹਣਾ ਗੁਲਾਬੀ ਥਣ, ਸੋਹਣਾ ਬੋਡੀ ਸਟਰਕਚਰ ਆ ਜੀ। ਬਾਕੀ ਹਵਾਨਾ ਕਰਮ ਵਾਲੀ ਦਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੱਜਰ ਦਾ ਕੀ ਰਿਕਾਰਡ ਰਿਹਾ ਵੀਰੇ ਇਹਦਾ?
ਸੱਜਰ ਦਾ ਬਾਈ 20-22 ਕਿਲੋ ਦਾ ਹੀ ਇਹਦਾ ਬਾਈ ਯਾਰ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਬਾਈ ਹਾਂ ਨਾ ਕਰਾਂਗੇ ਆਪਾਂ 25,000 ਰੁਪਏ।
ਹੋ ਜੂ ਲੈਸ ਜੀ?
ਹਾਂਜੀ, ਹੋ ਜੂਗਾ ਵੀਰੇ।
ਠੀਕ ਹੈ ਜੀ। ਯੈਸ ਨੋ ਬਾਈ ਕਹਿੰਦਾ 25,000 ਰੁਪਿਆ, ਵਿੱਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੇਗਾ। ਧੰਨਵਾਦ।